ਮਾਰਕਫੈੱਡ ਆ, ਪਨਗਰੇਨ ਆ ਤੇ ਪਨਸਪ ਆ। ਠੀਕ ਆ, ਲਗਭਗ 7 ਲੱਖ ਬੋਰੀ ਇਸ ਮੰਡੀ ਦੇ ਵਿੱਚ ਆਉਂਦੀ ਹੈ। ਠੀਕ ਆ, ਥੋੜੀ ਬਹੁਤੀ ਘੱਟ ਵੱਧ ਕੋਈ ਇਸ ਵਾਰ ਹੋ ਸਕਦਾ ਵੱਧ ਆ ਜੇ ਕੁਝ। ਬਾਰਦਾਨੇ ਦੀ ਸਾਡੇ ਕੋਲ ਕੋਈ ਸਮੱਸਿਆ ਨਹੀਂ ਹੈ, ਪਰ ਹੁਣ ਤੱਕ 10,000 ਬੋਰੀ ਜਿਹੜੀ ਆ ਇਸ ਮੰਡੀ ਦੇ ਵਿੱਚ ਆ ਚੁੱਕੀ ਆ। ਸੋ ਸਾਡੇ ਸਾਰੇ ਅਧਿਕਾਰੀ ਸਾਹਿਬਾਨ, ਸਾਡੇ ਪ੍ਰਧਾਨ ਜੀ, ਸਰਪੰਚ ਸਾਹਿਬ, ਸਾਰੇ ਹੀ ਅਸੀਂ ਪੁਖਤਾ ਪ੍ਰਬੰਧ ਜਿਹੜੇ ਨੇ ਬਾਰਦਾਨੇ ਤੋਂ ਲੈ ਕੇ ਹਰ ਤਰ੍ਹਾਂ ਦੇ ਪ੍ਰਬੰਧ ਇਸ ਮੰਡੀ ਦੇ ਵਿੱਚ ਕੀਤੇ ਹੋਏ ਨੇ। ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਆ ਕਿਸਾਨ ਭਰਾਵਾਂ ਨੂੰ ਨਹੀਂ ਆਉਣ ਦਿੱਤੀ ਜਾਊਗੀ। ਮੈਂ ਅੱਜ ਸਾਰੇ ਸਰਪੰਚ ਸਾਹਿਬਾਨਾਂ ਨਾਲ, ਸਾਰੇ ਆੜ੍ਹਤੀ ਸਾਹਿਬਾਨਾਂ ਨਾਲ ਮੀਟਿੰਗ ਜਿਹੜੀ ਆ ਕੀਤੀ ਆ ਔਰ ਅਸੀਂ ਪੂਰੀ ਤਰ੍ਹਾਂ ਸੰਤੁਸ਼ਟ ਹਾਂ। ਕਿਸੇ ਵੀ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਕੋਈ ਇਸ ਮੰਡੀ ਦੇ ਵਿੱਚ ਮੁਸ਼ਕਲ ਨਹੀਂ ਆਉਂਦੀ।
ਤੇ ਸਰ, ਕਣਕ ਦੀ ਢੋਆ ਢੁਆਈ ਨੂੰ ਲੈ ਕੇ, ਕੁਝ ਟਰਾਂਸਪੋਰਟੇਸ਼ਨ ਨੂੰ ਲੈ ਕੇ ਜਿਹੜੀ ਪ੍ਰੋਬਲਮ ਕਾਫੀ ਇੱਥੇ ਆੜ੍ਹਤੀਆਂ ਨੂੰ ਆਉਂਦੀ ਆ, ਉਹਦਾ ਕੋਈ ਪੁਖਤਾ ਇੰਤਜ਼ਾਮ ਕਰਨੇ?
ਦੇਖੋ, ਹੁਣੇ ਹੀ ਜਦੋਂ ਮੀਟਿੰਗ ਹੋ ਰਹੀ ਸੀਗੀ ਆੜ੍ਹਤੀ ਸਾਹਿਬਾਨਾਂ ਨਾਲ, ਉਹਨਾਂ ਨੇ ਥੋੜੀ ਜਿਹੀ ਮਸਲਾ ਧਿਆਨ ਦੇ ਵਿੱਚ ਲਿਆਂਦਾ ਸੀਗਾ ਕਿ ਕਣਕ ਦੀ ਲਿਫਟਿੰਗ ਨੂੰ ਲੈ ਕੇ ਜਦੋਂ ਥੋੜੀ ਜਿਹੀ ਟਰਾਂਸਪੋਰਟੇਸ਼ਨ ਦੀ ਪ੍ਰੋਬਲਮ ਪੈਂਦੀ ਆ, ਉਹ ਮੈਂ DFSC ਸਾਹਿਬ ਨੂੰ ਕਹਿ ਦਿੱਤਾ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਆ ਟਰਾਂਸਪੋਰਟੇਸ਼ਨ ਤੇ ਨਹੀਂ ਆਉਂਦੀ।
ਤੇ ਮੰਤਰੀ ਸਾਹਿਬ, ਇਹ ਕਣਕ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਪੱਕ ਚੁੱਕੀ ਹੈ, ਜਿਸ ਤਰ੍ਹਾਂ ਕਿ ਮੰਡੀਆਂ ਦੇ ਵਿੱਚ ਵੀ ਆ ਰਹੀ ਆ, ਔਰ ਬਿਜਲੀ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਣ ਦਾ ਖਦਸ਼ਾ ਆਮ ਹੀ ਪ੍ਰਗਟਾਇਆ ਜਾਂਦਾ। ਪਾਵਰ ਡਿਪਾਰਟਮੈਂਟ ਤੁਹਾਡੇ ਕੋਲ ਆ, ਕੋਈ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਦੇਖੋ, ਮੈਂ ਪਿਛਲੇ ਦਿਨੀ ਦੋ ਡੈਡੀਕੇਟਡ ਨੰਬਰ ਜਿਹੜੇ ਆ ਉਹ ਜਾਰੀ ਕੀਤੇ ਸੀਗੇ, 9646106835, 9646106836। ਦੋ ਨੰਬਰ ਮੈਂ ਬਕਾਇਦਾ ਪ੍ਰੈਸ ਕਾਨਫਰੰਸ ਵੀ ਕੀਤੀ ਸੀਗੀ, ਸਾਰੇ ਮੀਡੀਆ ਤੇ ਵੀ ਦੱਸਿਆ ਸੀਗਾ ਕਿ ਜੇ ਕਿਤੇ ਲੱਗਦਾ ਹੈ ਕਿ ਤਾਰਾਂ ਢਿੱਲੀਆਂ ਨੇ, ਥੱਲੇ ਨੇ ਜਾਂ ਕੋਈ ਟਰਾਂਸਫਾਰਮਰ ਜਿਹੜਾ ਆ ਉਹਦੇ ਤੋਂ ਕੋਈ ਸਪਾਰਕਿੰਗ ਹੋ ਰਹੀ ਆ, ਸੋ ਇਹਨਾਂ ਨੰਬਰਾਂ ਤੇ ਕਾਲ ਵੀ ਕੀਤੀ ਜਾ ਸਕਦੀ ਆ ਔਰ ਉਹਦੀ ਫੋਟੋ ਜਿਹੜੀ ਕਲਿੱਕ ਕਰਕੇ ਵੀ ਸਾਨੂੰ ਭੇਜੀ ਜਾ ਸਕਦੀ ਹੈ। ਵੈਸੇ ਮੈਂ ਸਾਰੇ ਵਿਭਾਗ ਦੀਆਂ ਡਿਊਟੀਆਂ ਵੀ ਲਾਈਆਂ ਹੋਈਆਂ ਨੇ ਕਿ ਆਪਣੇ ਤੌਰ ਤੇ ਵੀ ਜਾ ਕੇ ਦੇਖੋ, ਜਿੱਥੇ ਕਿਤੇ ਤਾਰਾਂ ਢਿੱਲੀਆਂ ਨੇ ਜਾਂ ਕੋਈ ਸਪਾਰਕਿੰਗ ਹੋ ਸਕਦੀ ਆ, ਉਹਨੂੰ ਦਰੁਸਤ ਕੀਤਾ ਜਾਵੇ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਜੇਕਰ ਕਿਤੇ ਤੁਹਾਡੇ ਧਿਆਨ ਦੇ ਵਿੱਚ ਇਹੋ ਜਿਹੀ ਗੱਲ ਆਉਂਦੀ ਆ ਕਿ ਇੱਥੋਂ ਫਸਲ ਨੂੰ ਨੁਕਸਾਨ ਹੋ ਸਕਦਾ ਤਾਰਾਂ ਢਿੱਲੀਆਂ ਕਰਕੇ ਜਾਂ ਨੀਵੀਆਂ ਹੋਣ ਕਰਕੇ, ਉਹਦੀ ਫੋਟੋ ਖਿੱਚ ਕੇ ਜਿਹੜੇ ਮੈਂ ਦੋ ਨੰਬਰ ਦੱਸੇ ਨੇ ਉਹਨਾਂ ਦੇ ਵਿੱਚੋਂ ਕਿਸੇ ਵੀ ਨੰਬਰ ਤੇ ਮਤਲਬ ਪਾ ਦਿਓ। ਸਾਡੇ ਅਧਿਕਾਰੀ ਇਸ ਵੇਲੇ ਉੱਥੇ ਪੂਰਾ ਰਿਸਪੌਂਸ ਕਰ ਰਹੇ ਨੇ ਉਹਨੂੰ। ਇਸ ਤੋਂ ਇਲਾਵਾ ਜਿਹੜੇ ਸਾਡੇ ਬਿਜਲੀ ਘਰ ਨੇ ਨੇੜੇ, ਉਹਨਾਂ ਤੇ ਵੀ ਇਨਫੋਰਮੇਸ਼ਨ ਦਿੱਤੀ ਜਾ ਸਕਦੀ ਹੈ। 1912 ਸਾਡਾ ਇੱਕ ਹੋਰ ਵੀ ਨੰਬਰ ਆ, ਉਹਦੇ ਤੇ ਵੀ ਕਾਲ ਕਰਕੇ ਦੱਸੀ ਜਾ ਸਕਦੀ ਹੈ, ਕਿਉਂਕਿ ਬੜੀ ਮਿਹਨਤ ਦੇ ਨਾਲ ਕਣਕ ਜਿਹੜੀ ਆ ਉਹ ਪੱਕ ਕੇ ਤੇ ਹਰ ਬੰਦੇ ਦੀ ਬੜੀ ਮਿਹਨਤ ਲੱਗੀ ਹੈ ਇਹਦੇ 'ਚ। ਸੋ ਹੁਣ ਇਹਨੂੰ ਸਾਂਭਣ ਦਾ ਸਮਾਂ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਕੋਈ ਇਹੋ ਜਿਹੀ ਦੁਰਘਟਨਾ ਜਿਹੜੀ ਨਾ ਵਾਪਰੇ, ਇਸ ਕਰਕੇ ਸਾਨੂੰ ਮਹਿਕਮੇ ਨੂੰ ਇਨਫੋਰਮ ਜਿਹੜਾ ਉਹ ਜ਼ਰੂਰ ਕੀਤਾ ਜਾਵੇ। ਜੀ, thank you.